ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak। ਪੂਰੇ ਪੰਜਾਬ ਵਿੱਚ ਨਸ਼ਿਆਂ ਦਾ ਮੁੱਦਾ ਗਰਮਾਇਆ ਹੋਇਆ ਹੈ। ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਇੱਕ ਤਰ੍ਹਾਂ ਨਾਲ ਖਤਮ ਕਰ ਦਿੱਤਾ ਗਿਆ ਸੀ। ਉਸ ਤੋਂ ਅਗਲੀ ਸਟੈਪ ਬਾਈ ਸਟੈਪ ਕਾਰਵਾਈ ਜਿਹੜੀ ਉਹ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਸੀ, ਪਰੰਤੂ ਪੰਜਾਬ ਵਿੱਚ ਨਸ਼ਿਆਂ ਦੀ ਤਬਾਹੀ ਦਾ ਜਿਹੜਾ ਇੱਕ ਹੋਰ ਰੂਪ ਉਸ ਤੋਂ ਬਾਅਦ ਸਾਹਮਣੇ ਆਇਆ, ਉਸ ਨੂੰ ਵੇਖ ਕੇ ਲੱਗਦਾ ਕਿ ਇਹ ਕਹਿਰ ਰੁਕਣ ਦਾ ਨਾਂ ਨਹੀਂ ਲੈ ਰਿਹਾ। ਹੁਣ ਜਦੋਂ ਚਿੱਟੇ ਦਾ ਇਹ ਕਹਿਰ ਪੰਜਾਬ ਦੇ ਦਰਵਾਜ਼ੇ ਭੰਨ ਰਿਹਾ ਹੈ, ਸਰਕਾਰ ਵੱਲੋਂ ਲੱਖਾਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਰੁਕ ਨਹੀਂ ਸਕਿਆ। ਸਰਕਾਰ ਨੇ ਮੁਹਿੰਮ ਵੱਡੇ ਪੱਧਰ ਤੇ ਸ਼ੁਰੂ ਕੀਤੀ, ਉਸ ਨੂੰ ਖਤਮ ਕਰ ਦਿੱਤਾ ਗਿਆ, ਪਰ ਅਜੀਬੋ ਗਰੀਬ ਪਰਿਸਥਿਤੀਆਂ ਦੇ ਵਿੱਚੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਇੱਕ ਬਿਆਨ ਆਉਂਦਾ ਹੈ। ਸਾਡੇ ਮਨੁੱਖੀ ਜੀਵਨ ਦਾ ਸੁਭਾਅ ਹੈ ਕਿ ਅਸੀਂ ਕਿਸੇ ਦੀ ਗੱਲ ਸੁਣਨ ਤੋਂ ਪਹਿਲਾਂ ਗਾਲਾਂ ਕੱਢਣ ਵਾਲੇ ਪਾਸੇ ਨੂੰ ਹੋ ਤੁਰਦੇ ਹਾਂ ਜਾਂ ਪੋਲੀਟੀਕਲ ਨਫਾ ਨੁਕਸਾਨ ਦੇਖ ਕੇ ਉਸ ਬੰਦੇ ਦੀ ਨੁਕਤਾਚੀਨੀ ਸ਼ੁਰੂ ਕਰ ਦਿੰਦੇ ਹਾਂ। ਅੱਜ ਜਦੋਂ ਅਸੀਂ ਕਈ ਸਰਕਾਰਾਂ ਦੇ ਰੂਪ ਦੇਖ ਚੁੱਕੇ ਹਾਂ, ਕਈ ਸਰਕਾਰਾਂ ਹੰਭ ਚੁੱਕੀਆਂ ਨੇ, ਕਈ ਸਰਕਾਰਾਂ ਬੇੜਾ ਵਹਾ ਕੇ ਚਲੇ ਗਈਆਂ ਨੇ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੀਆਂ ਸਰਕਾਰਾਂ ਨੇ। ਇਹ ਗੱਲ ਮੰਨਣੀ ਪੈਣੀ ਹੈ ਕਿ ਜੇ ਕਥਿਤ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਖਿਲਾਫ ਇਹ ਇੱਕ ਤਰ੍ਹਾਂ ਦਾ ਐਲੀਗੇਸ਼ਨ ਲੱਗਦਾ ਰਿਹਾ ਹੈ ਕਿ ਚਿੱਟਾ ਹੈ ਜਿਹੜਾ ਉਹਨਾਂ ਦੇ ਕਾਰਜਕਾਲ ਦੌਰਾਨ ਸ਼ੁਰੂ ਹੋਇਆ, ਤਾਂ ਚਿੱਟੇ ਖਿਲਾਫ ਲੜਾਈ ਵੀ ਉਦੋਂ ਸ਼ੁਰੂ ਹੋਈ ਸੀ। ਉਦੋਂ ਹੀ ਇੱਕ ਤਰ੍ਹਾਂ ਨਾਲ ਇਸ ਨਸ਼ੇ ਦੇ ਖਿਲਾਫ ਕੁਝ ਨਾ ਕੁਝ ਹੋਇਆ ਤੇ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੋ ਵਾਰ ਪੰਜਾਬ ਦੇ ਵਿੱਚ ਰਹੀ ਹੈ, ਦੋ ਵਾਰ ਅਕਾਲੀ ਦਲ ਦੀ ਰਹੀ ਹੈ, ਪੰਜਵੀਂ ਸਰਕਾਰ ਹੁਣ ਵਿੱਚ ਵਿਚਾਲੇ ਚਰਨਜੀਤ ਸਿੰਘ ਚੰਨੀ ਥੋੜ੍ਹਾ ਟਾਈਮ ਲਾ ਗਏ ਤੇ ਹੁਣ ਸਰਕਾਰ ਤੀਜੀ ਧਿਰ ਆਮ ਆਦਮੀ ਪਾਰਟੀ ਦੀ ਲਗਭਗ ਸਾਢੇ ਤਿੰਨ ਸਾਲ ਦਾ ਸਮਾਂ ਬਿਹਾ ਚੁੱਕੀ ਹੈ। ਦੋਸਤੋ, ਸਰਕਾਰਾਂ ਤੇ ਐਲੀਗੇਸ਼ਨ ਲਾਉਣ ਦੀ ਬਜਾਏ ਥੋੜ੍ਹਾ ਜਿਹਾ ਨਿਰਪੱਖ ਹੋ ਕੇ ਆਪਾਂ ਥੋੜ੍ਹਾ ਜਿਹਾ ਸੋਚਣ ਦਾ ਯਤਨ ਕਰੀਏ ਕਿ ਆਖਰ ਇਹਦਾ ਹੱਲ ਕੀ ਹੈ, ਆਖਰ ਪੰਜਾਬ ਬਚ ਕਿਵੇਂ ਸਕਦਾ। ਆਖਰ ਬੰਦਰਗਾਹਾਂ ਤੇ ਹੋਰ ਵੀ ਕਿਤੇ ਲੱਗਦੀਆਂ ਨੇ, ਬਾਰਡਰ ਸਟੇਟਾਂ ਹੋਰ ਵੀ ਨੇ, ਪਰੰਤੂ ਨਸ਼ੇ ਦਾ, ਇਹ ਚਿੱਟੇ ਦਾ ਇਹ ਕਹਿਰ ਆ ਜਿਹੜਾ ਪੰਜਾਬ ਨੂੰ ਹੀ ਕਿਉਂ ਖਾ ਰਿਹਾ। ਜੇ ਇਸ ਗੱਲ ਨੂੰ ਵੀ ਛੱਡ ਦਿੱਤਾ ਜਾਵੇ ਤੇ ਇਸ ਦਾ ਬਦਲ ਜਦੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਪਾਇਲ ਵਿਖੇ ਹੋਈ ਰੈਲੀ ਵਿੱਚ ਕੱਢਣਾ ਦੱਸਦੇ ਨੇ ਕਿ ਸਾਨੂੰ ਸੋਚਣਾ ਪੈਣਾ ਹੈ ਕਿ ਜਦੋਂ ਪੰਜਾਬ ਵਿੱਚ ਬਹੁਤ ਸਮਾਂ ਪਹਿਲਾਂ ਪੰਜਾਬ ਦੇ ਲੋਕ ਭੁੱਕੀ ਤੇ ਅਫੀਮ ਖਾ ਕੇ ਘਰ ਦੀ ਖੇਤੀ ਕਰਦੇ ਸਨ, ਜ਼ੋਰ ਦਾ ਕੰਮ ਕਰਦੇ ਸਨ, ਉਹ ਕਦੇ ਬਿਮਾਰ ਵੀ ਨਹੀਂ ਹੋਏ, ਉਹ ਕਦੇ ਘਰਦਿਆਂ ਨਾਲ ਨਹੀਂ ਲੜੇ, ਉਹ ਕਦੇ ਇਸ ਹਾਲਾਤ ਵਿੱਚ ਨਹੀਂ ਆਏ ਕਿ ਉਹਨਾਂ ਨੇ ਕਤਲ ਕਰ ਦਿੱਤੇ ਹੋਣ, ਕੋਈ ਕ੍ਰਾਈਮ ਕਰ ਦਿੱਤਾ ਹੋਵੇ, ਕੋਈ ਭੁੱਖੇ ਨਹੀਂ ਮਰੇ, ਆਪਣੇ ਪਰਿਵਾਰਾਂ ਦੀ ਰੋਜੀ ਰੋਟੀ ਚਲਾ ਕੇ ਉਹ ਵਧੀਆ ਗੁਜ਼ਾਰਾ ਕਰਕੇ ਦੁਨੀਆ ਤੋਂ ਜਾਂਦੇ ਰਹੇ ਨੇ ਤੇ ਪੰਜਾਬ ਹੱਸਦਾ ਖੇਡਦਾ ਰਿਹਾ ਹੈ। ਤੇ ਫਿਰ ਜੇ ਚਿੱਟਾ ਵਰਗਾ ਨਸ਼ਾ, ਕਹਿਰ ਕਰਨ ਵਾਲਾ ਨਸ਼ਾ ਆ ਗਿਆ ਤੇ ਇਸ ਨਸ਼ੇ ਨੂੰ ਸਰਕਾਰਾਂ ਥੱਕ ਚੁੱਕੀਆਂ ਨੇ, ਗਲੋਂ ਲਾਹ ਦਿੱਤਾ ਜਾਵੇ, ਪਰ ਇਹ ਨਸ਼ਾ ਰੁਕਣ ਦਾ ਨਾਂ ਨਹੀਂ ਲੈ ਰਿਹਾ ਦੋਸਤੋ। ਫਿਰ ਅਮਰਿੰਦਰ ਸਿੰਘ ਰਾਜਾ ਵੜਿੰਗ ਪਾਇਲ ਵਿਖੇ ਹੋਈ ਰੈਲੀ ਦੇ ਵਿੱਚ ਇੱਕ ਸਲਾਹ ਦਿੰਦੇ ਨੇ ਸਿਆਸਤਦਾਨਾਂ ਨੂੰ। ਮੈਂ ਪਹਿਲਾਂ ਬੇਨਤੀ ਕੀਤੀ ਸੀ ਕਿ ਸਾਨੂੰ ਗਾਲਾਂ ਕੱਢਣ ਦਾ ਸੋਸ਼ਲ ਮੀਡੀਆ ਦੇ ਉੱਤੇ ਸਾਡਾ ਇੱਕ ਤਰ੍ਹਾਂ ਦਾ ਸੁਭਾਅ ਬਣਦਾ ਜਾ ਰਿਹਾ, ਪਰੰਤੂ ਕੁਝ ਗੱਲਾਂ ਨੂੰ ਗੰਭੀਰਤਾ ਨਾਲ ਸੋਚਣ ਦੀ ਲੋੜ ਹੁੰਦੀ ਹੈ। ਅੱਜ ਪੰਜਾਬ ਦੇ ਵਿੱਚ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਛੱਡ ਦਈਏ ਤੇ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ, ਈਵਨ ਮੈਂਬਰ ਪਾਰਲੀਮੈਂਟ ਧਰਮਵੀਰ ਸਿੰਘ ਗਾਂਧੀ ਕਦੋਂ ਦੇ ਕਹਿੰਦੇ ਆ ਰਹੇ ਨੇ ਕਿ ਪੰਜਾਬ ਵਿੱਚ ਭੁੱਕੀ ਤੇ ਅਫੀਮ ਦੇ ਠੇਕੇ ਨੇ ਜਿਹੜੇ ਉਹ ਖੋਲ੍ਹੇ ਜਾਣੇ ਚਾਹੀਦੇ ਨੇ। ਇਹ ਸਾਰਾ ਕੁਝ ਥੋੜ੍ਹਾ ਜਿਹਾ ਤਾਂ ਧਿਆਨ ਸਾਡਾ ਮੰਗਦਾ ਹੈ ਨਾ ਵੀ ਜੇ ਨੌਜਵਾਨਾਂ ਨੂੰ ਚਿੱਟੇ ਤੋਂ ਬਚਾਉਣਾ ਹੈ ਤੇ ਫਿਰ ਕੁਝ ਨਾ ਕੁਝ ਇਸ ਬਾਰੇ ਸੋਚਿਆ ਤਾਂ ਜਾ ਸਕਦਾ। ਪੰਜਾਬ ਦੇ ਗੱਲ ਬਚਣ ਦੀ ਹੈ, ਗੱਲ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਹੈ ਤੇ ਬਚਾਇਆ ਕਿਵੇਂ ਜਾ ਸਕਦਾ ਹੈ। ਰਾਜਾ ਵੜਿੰਗ ਨੇ ਬੜੀ ਸ਼ਿੱਦਤ ਨਾਲ ਪੈਲ ਰੈਲੀ ਵਿੱਚ ਇਹ ਗੱਲ ਕਹੀ ਕਿ ਸਾਨੂੰ ਜ਼ਰੂਰ ਸੋਚਣਾ ਪੈਣਾ, ਹਰ ਸਰਕਾਰ ਨੂੰ ਸੋਚਣਾ ਪੈਣਾ ਕਿ ਉਹ ਮੌਕਾ ਮੇਲ ਬਹੁਤ ਵਧੀਆ ਸੀ ਜਦੋਂ ਲੋਕ ਥੋੜ੍ਹੀ ਬਹੁਤ ਭੁੱਕੀ ਖਾ ਕੇ ਬਹੁਤ ਮਿਹਨਤ ਨਾਲ ਅੱਠ ਅੱਠ ਦਸ ਦਸ ਘੰਟੇ ਖੇਤਾਂ ਵਿੱਚ ਕੰਮ ਕਰਦੇ ਸੀ। ਨਸ਼ਾ ਕੋਈ ਵੀ ਮਾੜਾ ਹੈ, ਨਸ਼ਾ ਹਮੇਸ਼ਾ ਘਾਟੇ ਦਾ ਕਾਰਨ ਹੁੰਦਾ ਹੈ, ਪਰ ਜਿਸ ਨਸ਼ੇ ਨੂੰ ਕੋਈ ਜਾਨ ਦਾ ਖਤਰਾ ਨਾ ਹੋਵੇ, ਸਰੀਰ ਦਾ ਖਤਰਾ ਨਾ ਹੋਵੇ, ਪਰਿਵਾਰ ਦਾ ਖਤਰਾ ਨਾ ਹੋਵੇ, ਤੇ ਜਿਹੜੇ ਨਸ਼ੇ ਮੈਂ ਸਮਝਦਾ ਕਿ ਇਸ ਤਰੀਕੇ ਦੇ ਹੋਣ, ਉਹਨਾਂ ਬਾਰੇ ਸਰਕਾਰਾਂ ਨੂੰ ਕੀ ਸੱਚਮੁੱਚ ਵਿਚਾਰ ਕਰਨੀ ਚਾਹੀਦੀ ਹੈ। ਆਪਾਂ ਅੱਜ ਦੇ ਇਸ ਐਪੀਸੋਡ ਵਿੱਚ ਦਰਸ਼ਕਾਂ ਤੋਂ ਕੁਝ ਸੁਭਾਅ, ਕੁਝ ਸਵਾਲ ਦਈਏ ਤੇ ਉਹਨਾਂ ਦੇ ਜਵਾਬ ਨੇ ਜਿਹੜੇ ਉਹ ਮੰਗੀਏ। ਸਾਡੇ ਸਹਿਜ ਸੁਭਾਅ ਕਰੀਆਂ ਗੱਲਾਂ ਨੂੰ ਗਲਤ ਪਾਸੇ ਨਾ ਲੈ ਕੇ ਜਾਣਾ। ਨਸ਼ਾ ਕੋਈ ਵੀ ਮਾੜਾ ਹੈ, ਪਰ ਜੇ ਅਫੀਮ, ਭੁੱਕੀ ਜਿਹਨੂੰ ਡੋਡੇ ਵੀ ਕਿਹਾ ਜਾਂਦਾ ਹੈ, ਇੱਦਾਂ ਦੇ ਨਸ਼ੇ ਪੰਜਾਬ ਵਿੱਚ ਉਹਨਾਂ ਬੱਚਿਆਂ ਨੂੰ ਬਚਾਉਣ ਵਾਸਤੇ ਕੁਝ ਸਮੇਂ ਲਈ ਖੋਲ੍ਹ ਦਿੱਤੇ ਜਾਣ ਜਾਂ ਵਰਤ ਲਏ ਜਾਣ ਜਾਂ ਕੋਈ ਐਸਾ ਸਿਸਟਮ ਵਿਧੀ ਵਿਧਾਨ ਬਣਾ ਲਿਆ ਜਾਵੇ, ਤਾਂ ਕੀ ਪੰਜਾਬ ਦੇ ਵਿੱਚੋਂ ਨੌਜਵਾਨਾਂ ਦੀ ਚਿੱਟੇ ਨਾਲ ਹੋ ਰਹੀ ਬਰਬਾਦੀ ਨੂੰ ਰੋਕਿਆ ਜਾ ਸਕਦਾ ਹੈ? ਬਹੁਤ ਵੱਡੇ ਲੈਵਲ ਦੇ ਵਪਾਰੀ ਲੱਖਾਂ ਕਰੋੜਾਂ ਰੁਪਈਆ ਇਸ ਧੰਦੇ ਤੋਂ, ਕਾਲੇ ਧੰਦੇ ਤੋਂ ਕਮਾ ਗਏ। ਉਹਨਾਂ ਨੇ ਵੱਡੀਆਂ ਵੱਡੀਆਂ ਕੋਠੀਆਂ ਤੋਂ ਲੈ ਕੇ ਬੜਾ ਕੁਝ ਬਣਾ ਲਿਆ, ਪਰ ਪੰਜਾਬ ਦੀ ਬਰਬਾਦੀ ਅੱਜ ਇਸ ਘਰ ਸੱਥਰ ਨੇ, ਕੱਲ੍ਹ ਦੂਜੇ ਘਰ ਸੱਥਰ ਨੇ, ਕੱਲ੍ਹ ਤੀਜੇ ਘਰ ਸੱਥਰ ਨੇ। ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ, ਚਿੱਟੇ ਨਾਲ, ਚਿੱਟੇ ਦੇ ਟੀਕੇ ਨਾਲ ਮਰੇ ਇੱਕ ਨੌਜਵਾਨ ਦੇ ਕੋਲ ਖੜ੍ਹ ਕੇ ਇੱਕ ਪਿਓ ਅਰਦਾਸ ਕਰਦਾ ਕਿ ਹੇ ਸੱਚੇ ਪਾਤਸ਼ਾਹ, ਮੇਰਾ ਪੁੱਤਰ ਤੂੰ ਵਾਪਸ ਬੁਲਾ ਲਿਆ, ਇਹ ਗਲਤ ਸੰਗਤ ਵਿੱਚ ਪੈ ਗਿਆ ਸੀ। ਉਸ ਉਹਦੀ ਘਰਵਾਲੀ ਦੇ ਬੀਬੀ ਦੇ ਚੂੜਾ ਪਾਇਆ ਹੋਇਆ। ਤੇ ਜੇ ਇਸ ਵਰਤਾਰੇ ਤੋਂ, ਇਸ ਕਹਿਰ ਤੋਂ ਬਚਣਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਇਸ ਬਿਆਨ ਨੂੰ ਗਾਲਾਂ ਕੱਢਣ ਦੀ ਥਾਂ ਥੋੜ੍ਹਾ ਜਿਹਾ ਸੰਜੀਦਗੀ ਵਾਲੇ ਪਾਸੇ ਲਿਜਾਣ ਦੀ ਲੋੜ ਹੈ। ਸਰਕਾਰਾਂ ਨੂੰ, ਕੇਂਦਰ ਦੀਆਂ ਸਰਕਾਰਾਂ ਨੂੰ, ਸਟੇਟ ਗੌਰਮੈਂਟਸ ਜਿਹੜੀਆਂ ਸਾਡੇ ਨਾਲ ਲੱਗਦੀਆਂ ਨੇ, ਹਰਿਆਣੇ ਦੇ ਵਿੱਚ ਚਿੱਟੇ ਦਾ ਕਹਿਰ ਨਹੀਂ, ਰਾਜਸਥਾਨ ਨਾਲ ਲੱਗਦਾ ਚਿੱਟੇ ਦਾ ਕਹਿਰ ਨਹੀਂ, ਹਿਮਾਚਲ ਨਾਲ ਲੱਗਦਾ ਚਿੱਟੇ ਦਾ ਕਹਿਰ ਨਹੀਂ, ਤੇ ਪੰਜਾਬ ਵਿੱਚ ਚਿੱਟੇ ਦਾ ਕਹਿਰ ਆ। ਇਸ ਕਰਕੇ ਇਸ ਕਹਿਰ ਤੋਂ ਜੇ ਬਚਣਾ ਹੈ ਤਾਂ ਸੱਚਮੁੱਚ ਸਾਨੂੰ ਧਿਆਨ ਵਿੱਚ ਆਪਣੇ ਅਮਰਿੰਦਰ ਸਿੰਘ ਰਾਜਾ ਵੜਿੰਗ ਵਾਲੀ ਜਾਂ ਹੋਰ ਜਿਹੜੇ ਦੂਸਰੀਆਂ ਪਾਰਟੀਆਂ, ਤੀਸਰੀਆਂ ਪਾਰਟੀਆਂ ਦੇ ਲੋਕ ਜਿਹੜੇ ਇਹ ਗੱਲ ਕਹਿੰਦੇ ਨੇ ਕਿ ਪੰਜਾਬ ਵਿੱਚ ਇੱਕ ਵਾਰ ਫੇਰ ਨਸ਼ੇ, ਦੂਜੇ ਨਸ਼ੇ ਤੋਂ ਬਚਾਉਣ ਵਾਸਤੇ ਇਸ ਨਸ਼ੇ ਵਾਲੇ ਪਾਸੇ ਥੋੜ੍ਹਾ ਜਿਹਾ ਸਾਨੂੰ ਸੋਚਣਾ ਪੈਣਾ ਕਿ ਜੇ ਠੇਕੇ ਖੋਲ੍ਹ ਦਿੱਤੇ ਜਾਣ ਜਾਂ ਹੋਰ ਵਰਤਾਰੇ ਅਮਲ ਵਿੱਚ ਲਿਆਂਦੇ ਜਾਣ ਤਾਂ ਕੀ ਪੰਜਾਬ ਦਾ ਨੌਜਵਾਨ ਚਿ ਸਰਕਾਰਾਂ ਹੁਣ ਮੈਦਾਨ ਛੱਡ ਦੇਣ, ਉਹਨਾਂ ਤੋਂ ਚਿੱਟਾ ਇਹ ਕਹਿਰ ਆ ਜਿਹੜਾ ਉਹ ਬੰਦ ਨਹੀਂ ਹੋ ਸਕਦਾ। ਸਾਰੀਆਂ ਸਰਕਾਰਾਂ ਨੇ ਆਪੋ ਆਪਣਾ ਜ਼ੋਰ ਲਾ ਕੇ ਵੇਖ ਲਿਆ, ਪਰੰਤੂ ਜੇ ਉਹ ਗੱਲ ਤੇ ਥੋੜ੍ਹਾ ਜਿਹਾ ਅਮਲ ਕਰਕੇ ਦੇਖ ਲਿਆ ਜਾਵੇ ਤਾਂ ਸਾਡੇ ਦਰਸ਼ਕ, ਸਾਡੇ ਪਾਠਕ ਜ਼ਰੂਰ ਸਾਡੀ ਇਹ ਗੱਲ ਸੁਣ ਕੇ ਜ਼ਰੂਰ ਆਪਣੀ ਟਿੱਪਣੀ ਕਰਨ ਕਿ ਕੀ ਸੱਚਮੁੱਚ ਇਹ ਵਰਤਾਰਾ, ਇਹ ਕਹਿਰ ਆ ਜਿਹੜਾ ਇਹ ਰੁਕ ਸਕਦਾ ਹੈ? ਕੀ ਰਾਜਾ ਵੜਿੰਗ ਦੀ ਗੱਲ ਕਿਸੇ ਹੱਦ ਤੱਕ ਚੰਗੀ ਵੀ ਹੈ, ਵਜਨਦਾਰ ਵੀ ਹੈ? ਜੇ ਇਹ ਗੱਲ ਚੰਗੀ ਹੈ ਤਾਂ ਜ਼ਰੂਰ ਤੁਸੀਂ ਆਪੋ ਆਪਣੀਆਂ ਟਿੱਪਣੀਆਂ, ਕਮੈਂਟ ਨੇ ਜਿਹੜੇ ਯੋਗ ਸ਼ਬਦਾਂ ਵਿੱਚ ਤੁਸੀਂ ਸਾਰਿਆਂ ਨੇ ਜ਼ਰੂਰ ਦੇਣੇ, ਤਾਂ ਜੋ ਪੰਜਾਬ ਦੇ ਭਲੇ ਦੀ ਕੋਈ ਗੱਲ ਆ ਜਿਹੜੀ ਉਹ ਹੋ ਸਕੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।